ਪੰਜਾਬ ਵਿਜੀਲੈਂਸ ਬਿਊਰੋ ਦੇ ਚੀਫ ਡਾਇਰੈਕਟਰ SPS Parmar ਨੂੰ ਕਿਉਂ ਕੱਢਿਆ ਗਿਆ, ਕਿਉਂ ਮੁਅੱਤਲ ਕਰ ਦਿੱਤਾ ਗਿਆ, ਕਿਉਂ ਉਹਨਾਂ ਦੇ ਨਾਲ ਦੋ ਹੋਰ ਅਧਿਕਾਰੀ ਮੁਅੱਤਲ ਕਰ ਦਿੱਤੇ ਗਏ ਨੇ? ਵੱਡਾ ਸਵਾਲ ਇਹ ਖੜਾ ਹੋ ਰਿਹਾ। ਪੰਜਾਬ ਵਿਜੀਲੈਂਸ ਬਿਊਰੋ ਚੀਫ ਨੂੰ ਕਿਉਂ ਸਾਈਡਲਾਈਨ ਕਰ ਦਿੱਤਾ ਗਿਆ, ਕਿਉਂ ਕੋਈ ਹੋਰ ਅਧਿਕਾਰੀ ਉਹਨਾਂ ਦਾ ਅਹੁਦਾ ਸਾਂਭੇਗਾ? ਇਹ ਸਵਾਲ ਲਗਾਤਾਰ ਸਰਕੂਲੇਟ ਕਰ ਰਿਹਾ। ਵੱਡੇ ਇਲਜ਼ਾਮ ਲਾਏ ਗਏ ਨੇ। ਲਾਇਸੈਂਸ ਸਕੈਮ, ਜਿਹੜਾ ਕਥਿਤ ਲਾਇਸੈਂਸ ਸਕੈਮ ਹੈ, ਉਸ ਦੇ ਵਿੱਚ SPS Parmar ਦੇ ਉੱਤੇ ਐਕਸ਼ਨ ਹੋਇਆ। ਪੂਰੀ ਜਾਣਕਾਰੀ ਹਾਸਲ ਕਰਦੇ ਹਾਂ ਔਰ ਨਾਲੋਂ ਨਾਲ ਇਸ ਗੱਲ ਦੀ ਨਿਖੇਧੀ ਕਿਉਂ ਹੋ ਰਹੀ ਹੈ, ਵਿਰੋਧਤਾ ਕਿਉਂ ਹੋ ਰਹੀ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਦਰਅਸਲ ਤਿੰਨ ਅਫਸਰ ਸਸਪੈਂਡ ਹੋਏ ਨੇ, ਉਹਨਾਂ ਦੇ ਵਿੱਚ ਇੱਕ ਪੰਜਾਬ ਵਿਜੀਲੈਂਸ ਦੇ ਚੀਫ SPS Parmar ਵੀ ਸ਼ਾਮਿਲ ਨੇ। ਉਹਨਾਂ ਦੇ ਨਾਲ AIG Swarndeep Singh ਅਤੇ SSP Harpreet Singh ਵੀ ਸ਼ਾਮਿਲ ਨੇ। ਦੱਸ ਦਈਏ ਕਿ ADGP NRI Parveen Kumar Sinha ਇਹ ਅਹੁਦਾ ਸਾਂਭਣਗੇ। ਪੰਜਾਬ ਵਿਜੀਲੈਂਸ ਬਿਊਰੋ ਦੇ ਚੀਫ ਵਜੋਂ ਜੋ ਅਹੁਦਾ SSP Parmar ਹੁਣ ਤੱਕ ਸਾਂਭ ਰਹੇ ਸੀ, ਉਹ ADGP NRI Parveen Kumar Sinha ਸਾਂਭਣਗੇ। ਵੱਡੇ ਇਲਜ਼ਾਮ ਲੱਗੇ ਨੇ। ਕਥਿਤ ਲਾਇਸੈਂਸ ਸਕੈਮ ਦੇ ਵਿੱਚ ਮੀਡੀਆ ਰਿਪੋਰਟਸ ਦੇ ਮੁਤਾਬਕ ਨਾਮ ਸਾਹਮਣੇ ਆਇਆ ਹੈ। ਦੱਸ ਦਈਏ ਕਿ ਮੀਡੀਆ ਰਿਪੋਰਟਸ ਦਾ ਦਾਅਵਾ ਆ ਕਿ ਜਿਹੜਾ ਕਥਿਤ ਲਾਇਸੈਂਸ ਸਕੈਮ ਹੈ, ਉਸ ਦੇ ਵਿੱਚ ਫਸਦੇ ਨਜ਼ਰ ਆ ਰਹੇ ਹੈ ਜਾਂ ਫਿਰ ਉਸ ਦੇ ਤਹਿਤ ਕਾਰਵਾਈ ਹੋਈ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਮੁਤਾਬਕ ਬਗੈਰ ਟੈਸਟ ਅਤੇ ਨਿਯਮਾਂ ਦੇ ਲਾਇਸੈਂਸ ਦੇਣ ਦੇ ਇਲਜ਼ਾਮ ਲੱਗੇ ਨੇ। ਰਿਸ਼ਵਤ ਦੇ ਕੇ ਲਾਇਸੈਂਸ ਬਣਵਾਉਣ ਦੇ ਜਾਂ ਦੇਣ ਦੇ ਇਲਜ਼ਾਮ ਲੱਗੇ ਨੇ। ਫੇਕ ਦਸਤਾਵੇਜ਼ ਅਤੇ ਝੂਠੀ ਉਮਰ ਦੇ ਪ੍ਰਮਾਣ ਪੱਤਰ ਇਸਤੇਮਾਲ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਇੱਥੋਂ ਤੱਕ ਵੀ ਇਲਜ਼ਾਮ ਲੱਗੇ ਨੇ ਕਿ ਡਰਾਈਵਿੰਗ ਟੈਸਟ ਦੇਣ ਵਾਸਤੇ ਕੋਈ ਹੋਰ ਜਾਂਦਾ ਸੀ ਅਤੇ ਕਿਸੇ ਹੋਰ ਦੇ ਡਰਾਈਵਿੰਗ ਟੈਸਟ ਦੇ ਉੱਤੇ ਲਾਇਸੈਂਸ ਕਿਸੇ ਹੋਰ ਨੂੰ ਇਸ਼ੂ ਹੋ ਜਾਂਦਾ ਸੀਗਾ। ਇਦਾਂ ਦੇ ਇਲਜ਼ਾਮ ਜਿਹੜੇ ਨੇ ਇਸ ਪੂਰੇ ਮਾਮਲੇ ਦੇ ਵਿੱਚ, ਇਸ ਪੂਰੇ ਸਕੈਮ ਦੇ ਵਿੱਚ ਲੱਗੇ ਨੇ। RTOs ਸਣੇ ਕਈ ਵਿਚੋਲੇ ਅਤੇ ਕਈ ਅਧਿਕਾਰੀ ਵੀ ਸ਼ਾਮਿਲ ਨੇ, ਉਹਨਾਂ ਦੀ ਮਿਲੀ ਭੁਗਤ ਹੈ, ਇਹਦੇ ਇਲਜ਼ਾਮ ਵੀ ਲਗਾਏ ਗਏ ਨੇ। ਦੱਸ ਦਈਏ ਕਿ ਮਾਮਲਾ ਪੰਜਾਬ ਵਿਧਾਨ ਸਭਾ ਵਿੱਚ ਵੀ ਚੁੱਕਿਆ ਗਿਆ ਸੀ ਔਰ ਖਾਸ ਤੌਰ ਦੇ ਉੱਤੇ ਜਲੰਧਰ ਤੋਂ MLA Avtar Singh Henry junior ਦੇ ਵੱਲੋਂ ਇਹ ਮਾਮਲਾ ਚੁੱਕਿਆ ਗਿਆ ਸੀ। ਪਰ ਹੁਣ ਵੱਡਾ ਸਵਾਲ ਇਹ ਹੈ ਕਿ ਇਹ ਮੁਅੱਤਲ ਕਿਉਂ ਕੀਤੇ ਗਏ ਨੇ, ਇਹਨਾਂ ਨੂੰ ਕਿਸ ਤਰ੍ਹਾਂ ਦੇਖਿਆ ਜਾਣਾ ਚਾਹੀਦਾ, ਇਸ ਮੁਅੱਤਲੀ ਨੂੰ ਕਿਸ ਤਰ੍ਹਾਂ ਦੇਖਿਆ ਜਾਣਾ ਜਾਂ ਸਿਆਸਤ ਇਸ ਮੁਅੱਤਲੀ ਨੂੰ ਕਿਸ ਤਰ੍ਹਾਂ ਦੇਖ ਰਹੀ ਹੈ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਸੁਖਬੀਰ ਸਿੰਘ ਬਾਦਲ ਨੇ ਇਸ ਉੱਤੇ ਆਵਾਜ਼ ਚੁੱਕੀ ਹੈ। ਦਰਅਸਲ ਸੁਖਬੀਰ ਸਿੰਘ ਬਾਦਲ ਲੁਧਿਆਣੇ ਦੇ ਵਿੱਚ ਪ੍ਰਚਾਰ ਕਰ ਰਹੇ ਸੀ ਜਦੋਂ ਉਹਨਾਂ ਨੇ ਇਸ ਮਸਲੇ ਦੇ ਉੱਤੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਹੁੰਦਿਆਂ ਹੁੰਦਿਆਂ ਇੱਕ ਬਿਆਨ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਨੇ SPS Parmar ਦੀ ਇਸ ਮੁਅੱਤਲੀ ਦੇ ਉੱਤੇ ਕੀ ਜਵਾਬ ਦਿੱਤਾ, ਆਓ ਸੁਣਦੇ ਹਾਂ।
ਜਿਹੜਾ ਮੈਨੂੰ ਜਿੱਥੋਂ ਪਤਾ ਲੱਗਿਆ ਹੈ, ਆ ਸਸਪੈਂਡ ਕਿਉਂ ਕਰਦੇ ਆ? ਉਹਨਾਂ ਨੂੰ ਕਹਿੰਦੇ ਆ ਕਿ ਫਾਈਲ ਆ ਕਰੋ, ਜੇ ਨਹੀਂ ਕਰਦੇ ਉਹਨੂੰ ਕੱਢ ਦਿਓ। ਸਭ ਤੋਂ ਵੱਡ ਜੇ ਸਸਪੈਂਡ ਕਰਨਾ, ਸਭ ਜੇ ਕਰਪਸ਼ਨ ਰੋਕਣੀ ਆ ਪੰਜਾਬ 'ਚ, ਆ ਸਸੋੜੀਏ ਨੂੰ, ਜੈਨ ਨੂੰ, ਸਾਰੇ ਇਹਨਾਂ ਦੇ ਜਿਹੜੇ ਦਿੱਲੀਓਂ ਆਏ ਆ, ਜਿਨ੍ਹਾਂ ਤੋਂ ਕੋਈ ਪੰਜਾਬ ਤੋਂ ਬਾਹਰ ਨਹੀਂ ਜਾਂਦੇ, ਉਹ ਤਾਂ ਕਰਪਸ਼ਨ ਨਹੀਂ ਖਤਮ ਹੋਣੀ ਆ। ਇਕੱਲੇ ਕਰਪਸ਼ਨ ਕਰਨ ਵਾਸਤੇ ਆਏ ਆ, ਫਾਈਲਾਂ ਨੂੰ ਆਪਣੇ ਹਿਸਾਬ ਨਾਲ ਮੋੜਨਾ ਚਾਹੁੰਦੇ ਆ। ਤਾਈਓ ਬਹੁਤ ਅਫਸਰ ਛੱਡ ਕੇ ਦਿੱਲੀ ਡੈਪੂਟੇਸ਼ਨ ਤੇ ਜਾਣ ਨੂੰ ਤਿਆਰ ਹੋਏ ਬੈਠੇ ਆ, ਕਿਉਂਕਿ ਉਹਨਾਂ ਨੇ ਕਲੀਅਰ ਹੈ ਕਿ ਇਹਨਾਂ ਦੇ ਥੱਲੇ ਕੰਮ ਕਰਨਾ ਬਹੁਤ ਔਖਾ ਹੈ, ਕਿਉਂਕਿ ਇਹ ਇਕੱਲੇ ਲੁੱਟਦੇ ਆ।
ਸਰ, ਇੱਕ ਚੀਜ਼ ਹੋਰ ਕਹੀਏ ਸਰ, ਸਰ, ਸੁਖਬੀਰ ਜੀ, ਸਰ, ਨਸ਼ਾ ਮੁਕਤ ਪੰਜਾਬ ਲਈ ਉਹਨਾਂ ਨੇ ਕਿਹਾ।